ਪੰਜਾਬ ਪੁਲਿਸ ਨੂੰ ਸ਼ਰਮ ਆਉਂਦੀ ਹੋਊ ਕਿ ਨਹੀਂ ਆਉਂਦੀ ਹੋਣੀ ਇਹ ਸਵਾਲ ਆ ਜੇ ਤੁਸੀਂ ਵੀ ਇਹ ਸਵਾਲ ਕਰਨਾ ਨਾ ਤਾਂ ਫਿਰ ਇਹ ਪੋਸਟ ਨੂੰ ਸ਼ੇਅਰ ਕਰਕੇ ਪੁੱਛਿਓ ਤੇ ਪਹਿਲਾਂ ਮੈਂ ਕਰਤੂਤ ਦੱਸ ਦਿਆਂ ਕਿਹੜੀ ਗੱਲ ਕਰਕੇ ਇਹਨਾਂ ਦੀ ਡੰਡ ਲਾਹੀ ਗਈ ਆ ਤੇ ਡੰਡ ਉਹਨਾਂ ਨੇ ਲਾਹੀ ਆ ਜਿਨ੍ਹਾਂ ਕੋਲੇ ਪਾਈ ਪਾਵਰ ਆ ਹੁਣ ਸਾਡੇ ਵਰਗਿਆਂ ਕੋਲੇ ਤਾਂ ਹੈ ਨਹੀਂ ਆਪਣਾ ਸਿਰਫ ਕਹਿ ਸਕਦੇ ਆ ਤੇ ਤੁਹਾਡੇ ਜੋ ਵੀ ਜਿਹੜੇ ਕਹਿ ਸਕਦੇ ਆ ਉਹ ਪਹਿਲਾਂ ਸੁਣ ਲੋ ਕਿ ਰੇਲ ਬਣੀ ਕਿਉਂ ਆ ਕਰਤੂਤ ਸੁਣਿਓ ਹਾਈ ਕੋਰਟ ਨੇ ਕੀ ਆ ਇੱਕ ਮੱਗੇ ਸਿਕਿਉਰਿਟੀ ਦਾ ਜਿੰਮਾ ਜਿਹੜਾ ਹੈਗਾ ਉਹ ਪੰਜਾਬ ਪੁਲਿਸ ਤੋਂ ਹਟਾ ਕੇ ਜੱਜਾਂ ਦੀ ਸਿਕਿਉਰਿਟੀ ਦਾ ਉਹ ਦੇ ਕਿਨੂੰ ਦਿੱਤਾ ਕਹਿੰਦੇ ਜਾਂਦਾ ਹਰਿਆਣਾ ਪੁਲਿਸ ਨੂੰ ਦੇ ਦਿਓ ਜਾਂ ਕਿਰ ਚੰਡੀਗੜ੍ਹ ਵਾਲੀ ਪੁਲਿਸ ਨੂੰ ਦੇ ਦਿਓ ਕਹਿੰਦੇ ਪੰਜਾਬ ਪੁਲਿਸ ਇੱਕ ਜੱਜ ਦੀ ਸੁਰੱਖਿਆ ਕਰਨ ਦੇ ਕਾਬਿਲ ਨਹੀਂ ਰਹੀ ਇਹ ਟਿੱਪਣੀ ਕੀਤੀ ਗਈ ਆ ਕੋਰਟ ਵੱਲੋਂ ਭਾਈ ਜੱਜ ਜੱਜ ਸਾਹਿਬ ਨੂੰ ਇੱਕ ਬੇਨਤੀ ਵੀ ਤੁਸੀਂ ਤਾਂ ਆਪ ਦਾ ਖਿਹੜਾ ਛੜਾ ਲੋਂਗੇ ਅਸੀਂ ਕਿੱਥੇ ਜਾਵਾਂਗੇ ਮੈਂ ਕਿਹੜਾ ਪੁਲਿਸ ਤੁਸੀਂ ਸੁਰੱਖਿਆ ਕਰਨ ਯੋਗ ਕੀ ਕਹਿੰਦੇ ਹੋ ਮੈਂ ਕਿਹੜਾ ਪੁਲਿਸ ਤੋਂ ਸੁਰੱਖਿਆ ਸਾਡੀ ਕੌਣ ਕਰੇ ਵੱਡਾ ਸਵਾਲ ਤਾਂ ਇਹ ਹੋਇਆ ਖੜਾ ਕਿਉਂਕਿ ਅੱਜ ਸਭ ਤੋਂ ਵੱਧ ਡਰ ਕੀ ਤੋਂ ਲੱਗਦਾ ਪੰਜਾਬ ਪੁਲਿਸ ਤੋਂ ਲੱਗਦਾ ਹੁਣ ਵਰਤਾਰਾ ਘਟਨਾ ਕੀ ਵਾਪਰੀ ਸ਼ਹਿਰ ਕੰਗਿਆ ਨੂੰ ਪਤਾ ਹੋਵੇ 22 ਤਰੀਕ ਨੂੰ ਦਰਬਾਰ ਸਾਹਿਬ ਦੇ ਵਿੱਚ ਇੱਕ ਕੀ ਜੱਜ ਸੀ ਐਨ ਐਸ ਮੱਖ ਸਖਾਵਤ ਜੀ ਉਹ ਕੀ ਆਪਣੇ ਪਰਿਵਾਰ ਨਾਲ ਜਾਂਦੇ ਆ ਉੱਥੇ ਤੇ ਜਿਹੜੀ ਪ੍ਰਕਰਮਾ ਹੈਗੀ ਆ ਉਹਦੇ ਵਿੱਚ ਹੀ ਇੱਕ ਕਹਿੰਦੇ ਬੰਦਾ ਪਿਸਤੌਲ ਖੋਹ ਲੈਂਦਾ ਉਹਨਦੇ ਪੀ ਐਸਓ ਤੋਂ ਪੀ ਐਸਓ ਦਾ ਨਾਮ ਸੀ ਅਸ਼wini ਕੁਮਾਰ ਉਹ ਤੋਂ ਪਿਸਤੌਲ ਖੋਹਦਾ ਤੇ ਲਗਭਗ 2-3 ਮਿੰਟ ਉਹਨਾਂ ਦੇ ਵਿਚ ਆਸਮੇ ਕੀ ਆ ਜਿਹੜਾ ਹੁੰਦੀ ਆ ਖੋਆ ਖੋਈ ਹੁੰਦੀ ਆ ਪਿਸਤੌਲ ਦੀ ਉਹਦੋਂ ਵਾਪਸ ਲੈਣ ਦੀ ਕੋਸ਼ਿਸ਼ ਕਰਦਾ ਪਰ ਪੰਜਾਬ ਪੁਲਿਸ ਵਾਲਾ ਚ ਫਿਜ਼ੀਕਲ ਤੌਰ ਤੇ ਨਹੀਂ ਜਾਣ ਕਿੱਥੇ ਤੇ ਉਹ ਬੰਦਾ ਕਹਿੰਦੇ ਖੋਕੇ ਤਮਨ ਲਾਡੂ ਦਾ ਬੰਦਾ ਸੀ ਉਹ ਕੀ ਆ ਆਪਦੇ ਫੈਰ ਮਾਰ ਲੈਂਦਾ। ਫਰੀ ਪ੍ਰਸ਼ਾਦਨਾ ਦਾ ਬੰਦਾ ਤੇ ਆਪਦੇ ਫੈਰ ਮਾਰ ਕੇ ਆਪਦੀ ਜੀਵਨ ਲੀਲਾ ਸਮਾਪਤ ਕਰ ਲੈਂਦਾ। ਪਰ ਦੋਸਤੋ ਇਹ ਫੈਰ ਜੱਜ ਦੇ ਵੀ ਵੱਜ ਸਕਦਾ ਸੀ। ਪਰ ਕਰਮਾਂ ਵਿੱਚ ਕੀ ਆ ਤੁਰੇ ਫਿਰਦੇ ਹੋਰ ਜਿਹੜੇ ਕੀ ਆ ਸ਼ਰਦਾ ਬਾਂਸ ਸ਼ਰਧਾਲੂ ਸੀ ਕਿਸੇ ਦੇ ਵੀ ਵੱਜ ਸਕਦਾ ਸੀ। ਤੇ ਉੱਥੇ ਪਰ ਪੰਜਾਬ ਪੁਲਿਸ ਕੀ ਕਰਦੀ ਸੀ? ਪਹਿਲੀ ਗੱਲ ਤਾਂ ਪੰਜਾਬ ਪੁਲਿਸ ਦਾ ਪਿਸਤੌਲ ਖੋਕੇ ਕੀ ਕੀ ਆ ਸੁਰੱਖਿਆ ਕਰਨਗੇ ਜੱਜਾਂ ਦੀ? ਤੇ ਜੱਜਾਂ ਦਾ ਸਵਾਲ ਵੀ ਜਾਇ ਸੀ ਤੇ ਅਸਲ ਦੇ ਵਿੱਚ ਇਹ ਉਹੀ ਜੱਜ ਹੈ ਜਿਹਦੀਆਂ ਬਾਰੇ ਪਹਿਲਾਂ ਵੀ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਸੀ ਐਨਐਸ ਖਾਵਤ ਹੋਆ ਜਿਹਨੇ ਪਹਿਲਾਂ ਵੀ ਪੰਜਾਬ ਪੁਲਿਸ ਦੇ ਮੂੰਹ ਤੇ ਚਪੇਟ ਮਾਰੀ ਸੀ ਤੇ ਪੁੱਛਿਆ ਸੀ ਕਹਿੰਦੇ ਵੀ ਐਂ ਦੱਸੋ ਤੁਹਾਡੀ ਕਸਟਡੀ ਚੋ ਜਿਹੜੇ ਐਨਡੀਪੀਐਸ ਐਕਟ ਵਾਲੇ ਆ ਮਾਰ ਕੇ ਨਸ਼ਾ ਵੇਚਣ ਵਾਲੇ ਤਸਕਰਾਂ ਕਿੰਨੇ ਤੁਹਾਡੇ ਕੀ ਆ ਪਘੌੜੇ ਹੈਗੇ ਆ ਕੱਲੇ ਬਠਿੰਡਾ ਪ੍ਰਸ਼ਾਸਨ ਨੂੰ ਪੁੱਛਿਆ ਸੀ ਤੇ ਉਸ ਤੋਂ ਬਾਅਦ ਜਦੋਂ ਪੂਰੇ ਪੰਜਾਬ ਦੇ ਖੰਗਾਲੇ ਗਏ 4200 ਬੰਦਾ ਐਨਡੀਪੀਐਸ ਐਕਟ ਦਾ ਪਘੌੜਾ ਤੇ ਜਿਹੜਾ ਹਰ ਰੋਜ਼ ਇਹਨਾਂ ਦੇ ਸੰਪਰਕ ਚ ਰਹੇ ਕਿ ਨਸ਼ਾ ਵੇਚ ਵੀ ਰਹੇ ਆ ਬਹੁਤੇ ਇਹ ਅਕਸਰ ਉਹ ਕੀ ਹੈ ਕਠਾਣਿਆਂ ਦੇ ਵਿੱਚ ਵੀ ਪਾਏ ਜਾਂਦੇ ਆ ਕਾਗਜ਼ਾਂ ਦੇ ਭਗੌੜੇ ਨੇ ਇਹ ਗੱਲ ਕੀ ਅੱਜ ਮੋਗੇ ਦੇ ਇੱਕ ਬੰਦੇ ਨੇ ਇੱਕ ਨਾਂ ਲੈ ਕੇ ਵੀ ਦੱਸੀ ਕਿ ਸ਼ਰਿਆ ਉਹ ਬੰਦਾ ਪੁਲਿਸ ਦੇ ਵਿੱਚ ਜਾ ਕੇ ਵੀ ਪੁਲਿਸ ਸਟੇਸ਼ਨਾਂ ਤੇ ਜਾਂਦਾ ਜਿਹੜਾ ਕਾਗਜ਼ਾਂ ਦੇ ਵਿੱਚ ਭਗੌੜਾ ਪਾਇਆ ਗਿਆ ਤੇ ਮੋਗੇ ਦੇ ਜੇ ਆਪਾਂ ਪਹਿਲੇ ਜਾਣਦੇ ਆ ਮੋਗੇ ਚ ਉਹੀ ਅੰਦਰ ਦੀ ਤੇ ਨਾਂ ਦਾ ਪੁਲਿਸ ਆਫਸਰ ਮੋਗੇ ਪੁਲਿਸ ਇਨਸਪੈਕਟਰ ਸੀ ਜਿਹੜੇ ਤੋਂ ਕੀ ਆ ਸਾਰੇ ਵੱਡੇ ਨਸ਼ਾ ਤਸਕਰਾਂ ਨੂੰ ਬਰੀ ਕਰਵਾਇਆ ਗਿਆ ਕਿਵੇਂ ਕਰਵਾਇਆ ਗਿਆ ਕਿ ਇੱਕ ਹੌਲਦਾਰ ਰੈਂਕ ਦੇ ਬੰਦੇ ਨੂੰ ਸੀਆਈ ਸਟਾਫ ਦਾ ਇੰਚਾਰਜ ਲਾਇਆ ਗਿਆ ਤੇ ਜਦੋਂ ਵੱਡੀਆਂ ਖੇਪਾਂ ਫੜੀਆਂ ਗਈਆਂ ਉਦੋਂ ਬਾਅਦ ਜੋ ਕੋਰਟਾਂ 'ਚ ਮੁਕੱਦਮੇ ਚੱਲੇ ਉਹ ਬੰਦੇ ਕੋਲੇ ਕੀ ਅਧਿਕਾਰ ਹੀ ਹੈ ਨਹੀਂ ਸੀਗਾ ਉਸ ਕੀ ਹੈ ਕਿਸ ਸਾਨੂੰ ਹੈਂਡਲ ਕਰਨ ਦਾ ਜਾਂ ਉਹਦੇ ਵਿੱਚ ਕੀ ਹੈ ਤਬਦੀਸ਼ ਕਰਨ ਦਾ ਤੇ ਉਸ ਆਧਾਰ ਦੇ ਉੱਤੇ ਕਾਨੂੰਨ ਨੇ ਸਾਰੇ ਬਰੀ ਕਰਤੇ ਵੱਡੇ ਤਸਕਰ ਇਹ ਸਾਡਾ ਚਿਹਰਾ ਇਹਨਾਂ ਦਾ ਉਹਦੇ ਟੰਗ ਨਾਲ ਸਾਰਿਆਂ ਨੂੰ ਪਤਾ ਹੋਊਗਾ ਜਿਹਦਾ ਚਿਹਤਾ ਸੀ ਐਸਐਸਪੀ ਸੀ ਉਹ ਵੀ ਕਿਵੇਂ ਇਨਵੋਲਵ ਸੀ ਤੇ ਪੰਜਾਬ ਪੁਲਿਸ ਦੀਆਂ ਜਿਹੜੀਆਂ ਕਰਤੂਤਾਂ ਨੇ ਦੋਸਤੋ ਅਸੀਂ ਜਾਣਦੇ ਆ ਕਿ ਸਿੱਧੂ ਮੂਸੇ ਵਾਲੇ ਮਰਡਰ ਕੇਸ ਜਿਹੜਾ ਪ੍ਰਾਈਮ ਅਕਿਊਜ਼ ਸੀ ਜਿਹਨੂੰ ਕਿ ਆ ਪੁਲਿਸ ਆਪ ਐਸ਼ ਕਰਾਉਂਦੀ ਸੀ ਰਾਤ ਨੂੰ ਕੀ ਕਿਸੇ ਔਰਤ ਕੋਲੇ ਲੈ ਕੇ ਜਾਂਦੀ ਆ ਜਿੱਥੋਂ ਬੰਦਾ ਉਹ ਪਕੌੜਾ ਹੋ ਜਾਂਦਾ ਬਾਅਦ ਵਿੱਚ ਬੇਸ਼ੱਕ ਭਾਵੇਂ ਪੜਿਆ ਫੜਿਆ ਗਿਆ ਇਹ ਉਹੀ ਕੀ ਆ ਪੰਜਾਬ ਪੁਲਿਸ ਆ ਜਿਹੜੀ ਕੀ ਆ ਆਪਦੀ ਕਸਟਡੀ ਦੇ ਵਿੱਚ ਪ੍ਰਾਈਮ ਅਕਿਊ ਜਿਹੜਾ ਕੀ ਆ ਮੰਨਿਆ ਜਾ ਰਿਹਾ ਲਾਰੈਂਸ ਬਿਸ਼ਨੋਏ ਉਹਦੀ ਇੰਟਰਵਿਊ ਕਰਾਉਂਦੀ ਆ ਇਹ ਉਹੀ ਪੁਲਿਸ ਆ ਜਿਹੜੀ ਆਪਦੇ ਕੋਲੇ ਖੜ ਕੇ ਸੁਦੀਨ ਸੂਰੀ ਦੇ ਕੀ ਉਹਨਾਂ ਦੇ ਕੋਲੇ ਖੜਿਆ ਤੋਂ ਮਰਡਰ ਕਰ ਦਿੱਤਾ ਜਾਂਦਾ ਇਹ ਉਹੀ ਪੰਜਾਬ ਪੁਲਿਸ ਆ ਜਿਹਦੀ ਕਸਟਡੀ ਦੇ ਵਿੱਚ ਮੈਂ ਕਹਣਾ ਜਿਹਦੇ ਰੱਖੇ ਮਗਰ ਸੁਰੱਖਿਆ ਘੇਰੇ ਦੇ ਵਿੱਚ ਹੀ ਆ ਪਿੱਛੇ ਦੇ ਅਮਰਸਰ ਦੇ ਵਿੱਚ ਕਿਸੇ ਬੰਦੇ ਨੂੰ ਫਰੋਤਿਆਂ ਦੀ ਕਾਲ ਆਈ ਸੀ ਤੇ ਨਾਲ ਉਹ ਗਵਰਨਮੈਂਟ ਵੀ ਦਿੱਤੇ ਸੀ ਉਹਨਾਂ ਦੀ ਮਜੂਦਗੀ ਵਿੱਚ ਉਹ ਬੰਦੇ ਨੂੰ ਫੇਰ ਮਾਰ ਦਿੱਤਾ ਜਾਂਦਾ ਇਹ ਉਹੀ ਪੰਜਾਬ ਪੁਲਿਸ ਆ ਜਿਹਦੀ ਮਗੇ ਫਾਸ ਦੇ ਵਿੱਚ ਬੜੇ ਜਿਹੜੇ ਪ੍ਰਾਈਮ ਅਕਿਊ ਮਗੇ ਆਈ ਵਿਟਨੈਸ ਸੀਗੇ ਆਪਣੇ ਬਿਆਦਵੀ ਦੇ ਕਾਂਡ ਦੇ ਉਹ ਵੀ ਕੀਆ ਮਾਰ ਦਿੱਤੇ ਜਾਂਦੇ ਆ ਤੇ ਇਹੀ ਉਹੀ ਪੰਜਾਬ ਪੁਲਿਸ ਆ ਜਿਹਦੇ ਕੀ ਆ ਜਗਦੀਸ਼ ਭੋਲੇ ਵਰਗੇ ਡੀਐਸਪੀ ਆਪਣਾ ਜਿਹੜਾ ਸੀਗਾ ਤੇ ਐਸਐਸਪੀ ਜਿਹੜਾ ਮੋਗੇ ਦਾ ਸੀਗਾ ਉਹ ਵੀ ਅੱਜਕੱਲ ਪਘੋੜਾ ਦੱਸ ਰਹੇ ਆ ਤੇ ਦੂਜਾ ਇੰਦਰਜੀਤ ਸਿੰਘ ਇਹ ਸਾਰੇ ਬੰਦੇ ਕੀ ਉਹੀ ਨੇ ਤੇ ਜਿਹੜੇ ਸਾਹਮਣੇ ਆਏ ਹੋਏ ਨੇ ਉਹ ਬਿੜਾ ਕਿੰਨੇ ਲੋਕ ਹੋਣਗੇ ਜੇ ਤੁਸੀਂ ਸਵਾਲ ਪੁੱਛਣਾ ਕੀ ਆ ਸਮਝਦਿਆਂ ਜ਼ਰੂਰੀ ਕਰਦੇ ਹੋ ਤਾਂ ਪੰਜਾਬ ਪੁਲਿਸ ਵਾਲਿਆਂ ਨੂੰ ਕੀ ਆ ਇਸ ਗੱਲ ਤੇ ਸਵਾਲ ਕਰਨਾ ਪੰਦਾ ਤੇ ਸੂ ਮੋਟੋ ਦੀ ਅਦਾਲਤ ਨਹੀਂ ਇਹਨਾਂ ਲੈ ਲਿਆ ਨਾ ਸੂ ਮੋਟੋ ਲੈ ਕੇ ਅਦਾਲਤ ਨੇ ਕਹਦਾ ਵੀ ਸਾਨੂੰ ਤੁਹਾਡੀ ਸੁਰੱਖਿਆ ਦੀ ਲੋੜ ਨਹੀਂ ਪੰਜਾਬ ਪੁਲਿਸ ਵਾਲਿਆਂ ਨੂੰ ਕਹਿੰਦੇ ਕੋਰਟ ਤੇ ਜਾਵਾ ਕਿ ਕੀ ਆ ਜੱਜਾਂ ਨੂੰ ਕਹਾਂ ਜਿਹੜੀ ਸੁਰੱਖਿਆ ਕੀ ਉਹ ਭਾਈ ਹਰਿਆਣੇ ਵਾਲੇ ਦੇ ਦੇਣ ਜਾਂ ਉਹਦੇ ਵਾਲੇ ਦੇ ਦੇਣ ਸਰਕਾਰੇ ਅਸੀਂ ਕਿੱਥੇ ਜਾਈਏ ਮੈਂ ਕਹਿੰਦਾ ਸਰਕਾਰ ਸੂ ਮੋਟੋ ਲੈ ਕੇ ਪਹਿਲਾਂ ਤਾਂ ਜੱਜ ਦੇ ਬੰਦਿਆਂ ਨੂੰ ਠੀਕ ਹੈ ਨਾ ਤਾਕਤ ਦੇਵੇ ਤੇ ਜਿਹੜੇ ਅਣਫਿਟ ਬੰਦੇ ਹੈਗੇ ਆ ਉਹਨਾਂ ਨੂੰ ਜਾਂ ਤਾਂ ਲੰਬੇ ਕਰ ਦਿੱਤਾ ਜਾਵੇ ਜਾਂ ਦਫ਼ਤਰਾਂ 'ਚ ਬਿਠਾ ਲਓ ਯਾਰ ਘੱਟ ਤੋਂ ਘੱਟ ਫਿਟਨੈਸ ਵਾਲੇ ਬੰਦੇ ਮੈਂ ਕਹਣਾ ਜਿਹੜੇ ਨਾਕਿਆਂ ਦੇ ਖੜੇ ਹੁੰਦੇ ਨੇ ਨਾ ਜੇ ਕੋਈ ਬੰਦਾ ਉਹਨਾਂ ਦੇ ਮੈਂ ਕਹਣਾ ਕੋਈ ਮਾਰ ਕੇ ਵੀ ਭੱਜ ਜੇ ਉਹ ਬੰਦੇ ਫੜਨ ਜੋਗੇ ਹੈ ਨਹੀਂ ਕਿਉਂਕਿ ਢਿੱਡੀ ਉਹਨਾਂ ਦੇ ਕੀ ਐਡਾ ਐਡਾ ਢਿੱਡ ਹੈ ਨਹੀਂ ਜਿਹੜਾ ਕੀ ਆ ਡੰਡੇ ਲਾ ਲਾ ਕੇ ਸੀ ਅਕਸਰ ਖੜੇ ਦੇਖਦੇ ਹੁੰਨੇ ਆ ਉਹ ਚੌਂਕਾਂ ਦੇ ਵਿੱਚ ਡਿਊਟੀ ਜ਼ਰੂਰ ਸਖਤ ਹੈਗੀ ਆ ਪਰ ਮੈਂ ਇੱਕ ਗੱਲ ਕਹਿਣਾ ਵੀ ਉਹਨਾਂ ਨੂੰ ਫਿਟਨੈਸ ਹੋਣੀ ਜ਼ਰੂਰੀ ਆ ਘੱਟ ਤੋਂ ਘੱਟ ਇੰਕਰੀਮੈਂਟ ਹੀ ਰੋਕ ਦਿਓ ਹਰ ਸਾਲ ਫਿਟ ਉਹ ਅਕਸਰ ਕਰਦੇ ਕਿ ਅਸੀਂ ਦੇਖਦੇ ਚੌਕਾਂ 'ਚ ਖੜੇ ਡੰਡਾ ਖੜਕਾਉਣ ਜੋਗਿਆ ਜਾਂ ਤਾਂ ਆਟੋ ਵਾਲਿਆਂ ਦੇ ਮਾਰਨਗੇ ਜਾਂ ਜਿਹੜੇ ਜਿਹੜੇ ਪਿਕਅਪ ਕੱਢਣ ਵਾਲੇ ਸ਼ਹਿਰਾਂ ਦੇ ਵਿੱਚੋਂ ਮਾਲ ਢੋਂਦੇ ਆ ਨਾ ਉਹਨਾਂ ਨੂੰ ਘੇਰ ਕੇ ਉਹਨਾਂ ਤੋਂ ਕੀ ਆ 2-200 4-400 ਰੁਪਈਆ ਲੈ ਕੇ ਉਹਨਾਂ ਨੂੰ ਮੰਗ ਕੇ ਕੀ ਆ ਆਪ ਦੀ ਚੌਧਰ ਚਮਕਾਉਂਦੇ ਆ ਤੇ ਉਹਨਾਂ ਨੂੰ ਆਪ ਦੇ ਡੰਡੇ ਦਾ ਜ਼ੋਰ ਦਿਖਾਉਂਦੇ ਆ ਡੰਡੇ ਦਾ ਜ਼ੋਰ ਦਿਖਾਉਣ ਦੀ ਲੋੜ ਆ ਅਪਰਾਧੀਆਂ ਨੂੰ ਮਾਲਵਿੰਦਰ ਮਾਲੀ ਨੂੰ ਇੱਕ ਘੰਟੇ 'ਚ ਐਫਆਈਆਰ ਦਰਜ ਕਰਕੇ ਜਾ ਕੇ ਪਟਿਆਲੇ ਨੂੰ ਫੜਨ ਲਿਆ ਜਾਂਦਾ ਜਿਹੜਾ ਕਿ ਚੰਡੀਗੜ੍ਹ ਦਾ ਰਹਿ ਅਸੀਂ ਚੰਡੀਗੜ੍ਹ ਪੋਸਟ ਪਰਚਾ ਦਰਜ ਕੀਤਾ ਜਾਂਦਾ ਕਿ ਜਿਵੇਂ ਰਵੀਰਾ ਚੱਲ ਰਿਹਾ ਜਿਸ ਤਰੀਕੇ ਨਾਲ ਹੈਗਾ ਹੁਣ ਹਰੇਕ ਬੰਦਾ ਕੀ ਇੱਕ ਗੱਲ ਕਹਿੰਦਾ ਵੀ ਸੀਐਮ ਜਿੰਮੇਵਾਰ ਹੈਗਾ ਮੈਂ ਕਹਿੰਦਾ ਜਿੰਮੇਵਾਰ ਤਾਂ ਡੀਜੀਪੀ ਆ ਬਾਰੇ ਕਹਿੰਣਗੇ ਅਜੇ ਤੱਕ ਪੱਕਾ ਡੀਜੀਪੀ ਨਹੀਂ ਲਾਇਆ ਗਿਆ ਇਹਨਾਂ ਤੋਂ ਪੰਜਾਬ ਪੁਲਿਸ ਮਾਗੇ ਆਪਣੇ ਪੰਜਾਬ ਸਰਕਾਰ ਤੋਂ ਜੇ ਜੇ ਪੱਕਾ ਨਹੀਂ ਲਾਇਆ ਫਿਰ ਉਹਦਾ ਕੰਮ ਨਹੀਂ ਬਣਦਾ ਜਦੋਂ ਉਹ ਅਧਿਕਾਰ ਹੀ ਦੇਤੇ ਉਹਨੂੰ ਪਾਵਰ ਦਿੱਤੀ ਫਿਰ ਉਹ ਜਿੰਮੇਵਾਰ ਹੋਣਾ ਚਾਹੀਦਾ ਡੀਜੀਪੀ ਨੂੰ ਕੋਰਟ ਨੇ ਠੀਕ ਹੈ ਨਾ ਸਦਕੇ ਮੈਂ ਕੋਲ ਦੇਚ ਕੀ ਆ ਤਲਬ ਕੀਤਾ ਰਿਹਾ ਇਸ ਕੇਸ ਦੇ ਵਿੱਚ ਜਿਹਦੇ ਵਿੱਚ ਕਿ ਏਐਸਆਈ ਦੀ ਗੱਲ ਖੋ ਕੇ ਬੰਦਾ ਆਪ ਦਾ ਕੀ ਸੁਸਾਈਡ ਕਰ ਲੈਂਦਾ ਪਰ ਜਿਹੜੇ ਪੰਜਾਬ ਵਿੱਚ ਰੋਜ਼ ਮਰਡਰ ਕੀਤੇ ਜਾ ਰਹੇ ਉਹਦੇ ਵਾਸਤੇ ਡੀਜੀਪੀ ਤਲਬ ਕਿਉਂ ਨਹੀਂ ਕੀਤਾ ਜਾਂਦਾ ਜੇ ਤੁਸੀਂ ਮੰਨਦੇ ਹੋ ਕਿ ਉਹਨਾਂ ਕੇਸਾਂ ਦੇ ਵਿੱਚ ਡੀਜੀਪੀ ਤਲਬ ਕਰਨਾ ਬਣਦਾ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਬੇਨਤੀ ਕਰਦਾ ਕਿ ਵੱਡੀ ਗੱਲ ਪੰਜਾਬ ਪੁਲਿਸ ਦੇ ਵਿੱਚ ਵੱਧ ਤੋਂ ਵੱਧ ਮੈਂ ਕਹਿੰਦਾ ਫਿਟਨੈਸ ਵੱਲ ਸੀਐਮ ਸਾਹਿਬ ਤੁਹਾਨੂੰ ਇੱਕ ਬੇਨਤੀ ਹੈ ਵੀ ਵਿਧਾਨ ਸਭਾ 'ਚ ਇੱਕ ਕਾਨੂੰਨ ਹੀ ਲਿਆਓ ਭਾਈ ਜਿਹੜਾ ਫਿਟਨੈਸ ਦੇ ਵਿੱਚ ਕੀ ਹੈ ਪੂਰਾ ਨਹੀਂ ਉਤਰਦਾ ਉਹ ਪੁਲਿਸ 'ਮਾ ਕੇ ਜਿਹੜਾ ਮਲਾਜਮ ਆ ਉਹਦਾ ਇਨਕਰੀਮੈਂਟ ਕੱਟ ਲਓ ਜਾਂ ਕੋਈ ਨਾ ਕੋਈ ਕੀ ਡਿਮੋਟ ਕਰ ਦਿਓ ਉਹਨੂੰ ਕੁਝ ਤਾਂ ਕੁਝ ਕੀ ਹੋ ਤੇ ਕਾਰਵਾਈ ਹੋਣੀ ਜ਼ਰੂਰੀ ਬਣਦੀ ਆ ਨੇ ਪਰ ਸਾਡੀ ਸੁਰੱਖਿਆ ਦਾ ਜਿਮਾਂ ਕੀ ਆ ਮੈਂ ਕਹਿੰਦਾ ਪੰਜਾਬ ਪੁਲਿਸ ਆਪਣਾ ਸੌਰੀ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਆ ਸਰਕਾਰ ਨੇ ਸੋ ਮੋਟੋ ਲੈ ਕੇ ਸਰਕਾਰ ਨਹੀਂ ਥੋੜੀ ਜੱਜਾਂ ਨਹੀਂ ਕੋਰਟਾਂ ਨੇ ਸੋ ਮੋਟੋ ਲੈ ਕੇ ਆਪਦੀ ਸੁਰੱਖਿਆ ਕਰ ਲਈ ਤਨਖਾਹਾਂ ਜੱਜਾਂ ਜੱਜ ਸਾਹਿਬਾਂ ਨੂੰ ਵੀ ਕੀ ਇਹ ਕਿੰਨਾ ਤੋਂ ਮਿਲਦੇ ਕਹਨੇ ਸਾਡੀਆਂ ਜੇਬਾਂ ਚੋ ਜਾਂਦੀਆਂ ਨੇ ਤਾਂ ਸਾਡੀ ਸੁਰੱਖਿਆ ਦਾ ਵੀ ਸੋ ਮੋਟੋ ਲੈ ਲੈ ਅਦਾਲਤ ਦੇਖੀਏ ਖਿੱਚ ਕੇ ਕਹੇ ਵੀ ਇਹਨਾਂ ਨੂੰ ਜਿਹੜਾ ਫਿੱਟ ਕਰੋ ਜਿਹੜੇ ਬੰਦੇ ਦੇ ਕੋਲ ਕੋਲੇ ਖੜੇ ਤੋਂ ਪਿਸਤਲ ਖੋ ਕੇ ਬੰਦਾ ਕੀ ਇਹ ਪਿਸਤਲ ਹੀ ਛੜਾਇਆ ਜਾਂਦਾ ਆਪਦਾ ਐਹੀ ਜੀ ਪੰਜਾਬ ਪੁਲਿਸ ਸਾਡੀ ਸੁਰੱਖਿਆ ਕੀ ਕਰੂ ਤੇ ਹੁਣ ਤਾਂ ਮੈਂ ਕਹਿੰਦਾ ਸਾਨੂੰ ਪੰਜਾਬ ਪੋਸਟ ਤੋਂ ਸੁਰੱਖਿਆ ਦੀ ਲੋੜ ਪਈ ਖੜੀ ਆ ਜਿਹੜੇ ਟੰਗ ਨਾਲ ਕੀ ਆ ਬੰਦੇ ਨੂੰ ਬੋਲਣ ਵਾਲਿਆਂ ਨੂੰ ਫੜ ਕੇ ਪਰਚੇ ਪਾਏ ਜਾ ਰਹੇ ਆ ਠੀਕ ਐ ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਬੋਲਣ ਲੱਗ ਜੋ ਤੇ ਜਿਹੜੇ 4200 ਬੰਦਾ ਜਿਹੜਾ ਐਨਡੀਪੀਆ ਸੈਕਟਰ ਵਾਲਾ ਅਜੇ ਵੀ ਭਗੌੜਾ ਫਿਰਦਾ ਪੰਜਾਬ ਦੇ ਵਿੱਚ ਤੇ ਸ਼ਰੇਆਮ ਨਸ਼ਾ ਵੇਚ ਰਿਹਾ 4200 ਭਗੌੜਾ ਬੰਦਾ ਤੁਹਾਨੂੰ ਕੀ ਲੱਗਦਾ ਜਿਹੜਾ ਨਸ਼ੇ ਦੇ ਕੇਸਾਂ 'ਚ ਭਗੌੜਾਗਾ ਉਹ ਘਰੇ ਬੈਠਾ ਇਹਦਾ ਮਤਲਬ 4200 ਤੋਂ ਅਸਕਰ ਤੱਕ ਖੁੱਲੇ ਆ ਆਪਕੋ ਮਰੇ ਹੋਣਗੇ ਯਾਰ ਪੰਜਾਬ ਦੇ ਵਿੱਚ ਉਹ ਕੋਈ ਪੰਜਾਬ ਛੱਡ ਕੇ ਨਹੀਂ ਗਏ ਹੋਣੇ ਇਹ ਲਗਭਗ ਉਹ ਆਪਦੇ ਏਰੀਆ ਦੀ ਵਿਤਰੀ ਜਾਂਦੇ ਆ ਤੇ ਠਾਣੇ ਦੇ ਵੀ ਵਿਚ ਵਿੱਚ ਕੁਝ ਬੰਦੇ ਵੇਚਦੇ ਆ ਆ ਪਿੱਛੇ ਜੇ ਮਹਾਲੀ ਦੇਖਿਆ ਸੀ ਨਾ ਕਿ ਜਿਹੜਾ ਬਿਲਡਰ ਸੀ ਜਿਹਦੇ ਪਰਚੇ ਬਹੁਤ ਗੜਜ ਸੀ ਤੇ ਰੋਜ਼ ਕਚਰਿਆਂ ਜਾ ਕੇ ਰੈਸਟਰੀਆਂ ਕਰਾਉਂਦਾ ਸੀ ਜਦੋਂ ਸਰਕਾਰ ਨੇ ਕਿਹਾ ਜਦੋਂ ਨੋਟਿਸ ਦੇ ਵਿੱਚ ਲਿਆਂਦਾ ਲੋਕਾਂ ਨੇ ਹਾਹਾਕਾਰ ਮਚਾਈ ਲੋਕਾਂ ਨੇ ਰੌਲਾ ਪਾਇਆ ਫੇਰ ਕਿਤੇ ਨਾ ਕਿਤੇ ਜਾ ਕੇ ਮਾੜੀ ਮੁੱਢੀ ਸੁਣਵਾਈ ਕੋਈ ਆ ਸੁਣਵਾਈ ਕੀ ਆ ਜਿਵੇਂ ਕਹਿੰਦਾ ਰੋਏ ਬਿਨਾ ਮਾਂ ਦੁੱਧ ਨਹੀਂ ਨਾ ਦਿੰਦੀ ਸਰਕਾਰ ਵੀ ਕੀ ਆ ਮੈਂ ਕਿਹਾ ਮਾਂ ਹੀ ਹੁੰਦੀ ਆ ਤੇ ਸਾਨੂੰ ਰੋਣਾ ਕਰ ਲਾਉਣਾ ਪਊਗਾ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਇਸ ਮੁੱਦੇ ਦੇ ਉੱਤੇ ਘੱਟ ਤੋਂ ਘੱਟ ਠੀਕ ਹੈ ਕਿਉਂਕਿ ਸਾਡੀ ਸੁਰੱਖਿਆ ਦਾ ਜਿਹੜੀ ਜ਼ਿੰਮੇਵਾਰੀ ਆ ਉਹ ਕੀ ਆ ਜੇ ਕੋਟਾ 100 ਮੋਟਰ ਨਹੀਂ ਲੈਣਗੇ ਤਾਂ ਸਰਕਾਰ ਨੂੰ ਘਟੂ ਘਟ ਸਾਨੂੰ ਪੁੱਛਣਾ ਪੈਂਦਾ ਕਿਉਂਕਿ ਸਾਰੇ ਵਜ਼ੀਰ ਮੰਤਰੀ ਆਪਦੀ ਸੁਰੱਖਿਆ ਲੈ ਕੇ ਜਿਹੜੇ ਘੁੰਦੇ ਆ ਠੀਕ ਹੈ ਨਾ ਆਪਦੇ ਨਾਲ ਗਰਮਨ ਲੈ ਕੇ ਘੁੰਦੇ ਆ ਉਹਨਾਂ ਸਾਰਿਆਂ ਦਾ ਖਰਚਾ ਜੇ ਅਸੀਂ ਦੰਨੇ ਆ ਤਾਂ ਸਾਡੀ ਸੁਰੱਖਿਆ ਦੀ ਗੱਲ ਕੌਣ ਕਰੂਗਾ ਇਹ ਸਵਾਲ ਆ ਤੇ ਸਵਾਲ ਜੇ ਤੁਹਾਡੇ ਵੀ ਜਹਨ ਦੇ ਵਿੱਚ ਹੈਗਾ ਤਾਂ ਪੰਜਾਬ ਪੁਲਿਸ ਨੂੰ ਇਹ ਸਵਾਲ ਕਰਨਾ ਬਣਦਾ ਕਿ ਪੰਜਾਬ ਪੁਲਿਸ ਹੁਣ ਸਾਡਾ ਕੌਣ ਮਾਕੇ ਬਾਲੀਬਾਰ ਸਾਡੇ ਕੋਟਾਂ ਨੂੰ ਵੀ ਸਵਾਲ